ਇਹ ਜੀ ਟਰਨ ਟੇਬਲ ਲੈਡਰ ਹੈ, ਜੋ ਟੈਕਨੀਕਲ ਨੇਮ ਇਹਦਾ ਹੈਗਾ ਟਰਨ ਟੇਬਲ ਲੈਡਰ। ਇਹ ਅਸੀਂ ਜਰਮਨੀ ਤੋਂ ਇੰਪੋਰਟ ਕੀਤੀ।
ਕੀ ਬਾਤ!
ਸਾਡੀ ਮਾਨ ਸਰਕਾਰ ਨੇ, ਮਾਨ ਸਾਹਿਬ ਨੇ ਸਾਨੂੰ ਇਹ ਤੋਹਫਾ ਦਿੱਤਾ ਆ। ਇੱਥੇ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਉਹਨਾਂ ਦੇ ਬਹੁਤ ਟਾਈਮ ਤੋਂ ਲੱਗੇ ਹੋਏ ਸੀ, ਜੋ ਇੱਕ ਲੁਧਿਆਣੇ ਨੂੰ ਮੇਨ ਲੋੜ ਸੀਗੀ ਹਾਈ ਰਾਈਜ਼ ਬਿਲਡਿੰਗਾਂ ਲਈ ਅੱਗ ਬੁਝਾਉਣ ਦੀ, ਜੋ ਸਾਨੂੰ ਦਿੱਕਤ ਆਉਂਦੀ ਹੁੰਦੀ ਸੀਗੀ, ਉਹ ਇਸ ਗੱਡੀ ਦੇ ਆਉਣ ਤੋਂ ਖਤਮ ਹੋ ਗਈ ਹੈ। ਇਹ ਰੋਜ਼ਨਬਰਗ ਨਾਂ ਦੀ ਕੰਪਨੀ ਨੇ ਪੂਰੀ ਮੈਨੂਫੈਕਚਰਿੰਗ ਕਰਕੇ ਜੋ ਇਹਦੀ ਲਿਫਟ ਵਗੈਰਾ ਨੇ, ਜੋ ਲੈਡਰ ਨੇ, ਇਹ ਰੋਜ਼ਨਬਰਗ ਦੇ ਨੇ।
ਵਾਹ ਜੀ!
ਉਹ ਜਰਮਨ ਕੰਪਨੀ ਹੈ ਜਿਸ ਨੇ ਇਹ ਇੰਸਟਾਲ ਕੀਤਾ ਆ। ਇਹ ਨਾਰਥ ਇੰਡੀਆ ਦੇ ਵਿੱਚ ਪਹਿਲੀ ਗੱਡੀ ਹੈ ਜੋ ਪੰਜਾਬ ਦੇ ਵਿੱਚ ਹੈ ਰੋਜ਼ਨਬਰਗ।
ਪੂਰੇ ਨਾਰਥ ਇੰਡੀਆ, ਪੂਰੇ ਪੰਜਾਬ ਦੀ ਪਹਿਲੀ ਗੱਡੀ ਹੈ।
ਹਾਂ, ਰੋਜ਼ਨਬਰਗ ਦੀ ਪਹਿਲੀ ਗੱਡੀ ਹੈ।
ਵਾਹ ਜੀ ਵਾਹ, ਵਾਹ ਜੀ!
ਇਹ ਜੈਕਸ ਆ ਗਏ, ਚਾਰ ਜੈਕ ਦੇ ਉੱਤੇ ਗੱਡੀ ਮਾਊਂਟ ਹੁੰਦੀ ਹੈ ਕਿ ਟਾਇਰ ਉੱਤੇ ਆ ਜਾਣ, ਤੇ ਇਹਦੇ ਵਿੱਚ ਆਟੋ ਸੈਂਸਿੰਗ ਵੀ ਹੈ।
ਠੀਕ ਹੈ। ਉਹ ਕਿਵੇਂ ਕੰਮ ਕਰਦੀ ਹੈ ਜੀ?
ਜੇ ਮੰਨ ਲਓ ਆਟੋਮੈਟਿਕ ਆਟੋ ਸੈਂਸਿੰਗ ਦੇ ਉੱਤੇ ਆ, ਜੇ ਮੰਨ ਲਓ ਗੱਡੀ ਕਿਤੇ ਕੋਈ ਜਗ੍ਹਾ ਦੱਬ ਵੀ ਜਾਂਦੀ ਹੈ ਤਾਂ ਇਹਦੇ ਵਿੱਚ ਤੁਸੀਂ ਜੈਕ ਦੇਖੋਗੇ ਉੱਤੇ ਆ, ਉਹਨਾਂ ਨੇ ਆਪਣੇ ਆਪ ਸੈਂਸ ਕਰ ਲੈਣੀ, ਗੱਡੀ ਡਿੱਗੂਗੀ ਨਹੀਂ। ਕਦੇ ਕਿਸੇ ਇੰਜਰਡ ਪਰਸਨ ਨੂੰ ਲਾਉਣਾ ਆ ਜੋ ਚੱਲ ਨਹੀਂ ਸਕਦਾ, ਤਾਂ ਇਹ ਜੋ ਸੈਟਿੰਗ ਹੈ ਨਿਕਲ ਕੇ ਇਹਦੇ ਕੇਜ ਦੇ ਅੱਗੇ ਸੈਟਲਡ ਹੋ ਜਾਂਦੀ।
ਠੀਕ ਹੈ।
ਤਾਂ ਇਹ ਸਟ੍ਰੈਚਰ ਹੋ ਗਿਆ, ਇਹ ਸਟ੍ਰੈਚਰ ਇਹਨਾਂ ਬਣ ਜਾਂਦਾ, ਬੈਲਟ ਹੈਗੀ ਹੈ, ਬੰਦੇ ਨੂੰ ਉੱਤੇ ਆਪਣਾ ਲਟਾ ਕੇ ਆਰਾਮ ਨਾਲ ਥੱਲੇ ਲਾ ਸਕਦੇ ਆ।
ਜਦੋਂ ਕਦੀ ਕਿਤੇ ਵੀ ਅੱਗ ਜਣੀ ਹੁੰਦੀ ਹੈ, ਕਿਤੇ ਅੱਗ ਲੱਗਦੀ ਹੈ, ਤਾਂ ਸਭ ਤੋਂ ਪਹਿਲਾਂ ਕਾਲ ਜਾਂਦੀ ਹੈ ਪੰਜਾਬ ਫ਼ਾਇਰ ਸਰਵਿਸ ਨੂੰ। ਜੀ ਹਾਂ, ਇਹ ਉਹੀ ਪੰਜਾਬ ਫ਼ਾਇਰ ਸਰਵਿਸ ਹੈ ਜਿਹੜੀ ਸਮੇਂ-ਸਮੇਂ ਤੇ ਆਪਣੀ ਜਾਨ ਵੀ ਜੋਖਮ 'ਚ ਪਾਉਂਦੀ ਹੈ ਤਾਂ ਕਿ ਤੁਹਾਡੀਆਂ ਜ਼ਿੰਦਗੀਆਂ ਬਚਾਈਆਂ ਜਾ ਸਕਣ। ਸੋ ਅੱਜ Ludhiana ਵਿਖੇ ਮੌਜੂਦ ਹਾਂ, ਜਿਹੜਾ ਲੋਕਲ ਅੱਡਾ ਕਿਹਾ ਜਾਂਦਾ ਹੈ, ਤੇ ਉੱਥੇ ਇੱਕ ਬੜਾ ਹੀ ਪਿਆਰਾ ਇੱਕ ਅਦਭੁਤ ਕ੍ਰਿਸ਼ਮਾ ਹੀ ਦੇਖਣ ਨੂੰ ਮਿਲ ਰਿਹਾ ਹੈ। ਤੇ ਗੱਲਬਾਤ ਕਰਦੇ ਹਾਂ, ਸ਼ਾਇਦ ਇਹ ਖੜੇ ਨੇ ਮਨਿੰਦਰ ਸਿੰਘ ਜੀ ਨੇ, ਐਡੀਸ਼ਨਲ ਡਿਵੀਜ਼ਨਲ ਫਾਇਰ ਅਫਸਰ। ਜਨਾਬ, ਇਹ ਬੜਾ ਪਿਆਰਾ ਕ੍ਰਿਸ਼ਮਾ ਹੈ ਕੀ ਇਹ? ਇਹਦਾ ਦੇਖ ਕੇ ਅੱਖਾਂ ਹੀ ਪਾਟੀਆਂ ਰਹਿ ਗਈਆਂ।
ਇਹ ਜੀ ਟਰਨ ਟੇਬਲ ਲੈਡਰ ਹੈ, ਜੋ ਟੈਕਨੀਕਲ ਨੇਮ ਇਹਦਾ ਹੈਗਾ ਟਰਨ ਟੇਬਲ ਲੈਡਰ। ਇਹ ਅਸੀਂ ਜਰਮਨੀ ਤੋਂ ਇੰਪੋਰਟ ਕੀਤੀ।
ਠੀਕ ਹੈ। ਕੀ ਬਾਤ ਹੈ!
ਸਾਡੀ ਮਾਨ ਸਰਕਾਰ ਨੇ, ਮਾਨ ਸਾਹਿਬ ਨੇ ਸਾਨੂੰ ਇਹ ਤੋਹਫਾ ਦਿੱਤਾ ਆ।
ਹੂੰ ਹੂੰ
ਇੱਥੇ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਉਹਨਾਂ ਦੇ ਬਹੁਤ ਟਾਈਮ ਤੋਂ ਲੱਗੇ ਹੋਏ ਸੀ, ਜੋ ਇੱਕ ਲੁਧਿਆਣੇ ਨੂੰ ਮੇਨ ਲੋੜ ਸੀਗੀ ਹਾਈ ਰਾਈਜ਼ ਬਿਲਡਿੰਗਾਂ ਲਈ ਅੱਗ ਬੁਝਾਉਣ ਦੀ, ਜੋ ਸਾਨੂੰ ਦਿੱਕਤ ਆਉਂਦੀ ਹੁੰਦੀ ਸੀਗੀ, ਉਹ ਇਸ ਗੱਡੀ ਦੇ ਆਉਣ ਤੋਂ ਖਤਮ ਹੋ ਗਈ ਹੈ।
ਹੂੰ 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 ਠੀਕ ਹੈ ਜੀ।
ਇਹ ਤਕਰੀਬਨ ਚੁਰੰਜਾ ਮੀਟਰ ਤੱਕ ਇਹਨੂੰ ਅਸੀਂ ਖੋਲ ਕੇ ਆਪਰੇਟ ਕਰਕੇ ਇਹ ਨਾਲ ਅੱਗ ਵੀ ਬੁਝਾ ਸਕਦੇ ਹਾਂ ਤੇ ਰੈਸਕਿਊ ਵੀ ਕਰ ਸਕਦੇ ਹਾਂ।
ਵਾਹ ਜੀ ਵਾਹ, ਵਾਹ ਜੀ ਵਾਹ! ਤੇ ਇਹਦੀ ਹੋਰ ਜੇ ਆਪਾਂ ਖਾਸੀਅਤ ਦੀ ਗੱਲ ਕਰੀਏ, ਇਹ ਵੋਲਵੋ ਦੀ ਗੱਡੀ ਹੈ, ਸਵੀਡਨ ਬ੍ਰਾਂਡ ਹੈ ਵੋਲਵੋ, ਤੇ ਨਾਲ ਦੇ ਨਾਲ ਇਹ ਤਿਆਰ ਕਿੱਥੇ ਹੋਈ ਹੈ? ਯੂਰਪ ਦੇ ਕਿਹੜੀ ਜਰਮਨੀ ਪਾਰਟ?
ਇਹ ਜੀ ਵੋਲਵੋ ਦੀ ਚੈਸੀ ਹੈ ਸਿਰਫ, ਜੋ ਇਹਦੀ ਥੱਲੜੀ ਚੈਸੀ ਹੈ ਨਾ, ਇਹ ਵੋਲਵੋ ਦੀ ਹੈ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ,
ਜੋ ਉਹਦੇ ਬਾਅਦ ਇਹ ਜਰਮਨੀ ਦੇ ਵਿੱਚ ਵੋਲਵੋ ਇੱਕ ਤੁਹਾਨੂੰ ਪਤਾ ਇੰਪੋਰਟਡ ਬ੍ਰਾਂਡ ਆ, ਵੋਲਵੋ ਦੀ ਬੱਸਿਸ ਵਗੈਰਾ, ਇਹ ਸਿਰਫ ਚੈਸੀ ਵੋਲਵੋ ਦੀ ਹੈ।
ਠੀਕ ਹੈ ਜੀ।
ਉਹਦੇ ਉੱਤੇ ਜੋ ਗੱਡੀ ਹੈ ਇਹ ਰੋਜ਼ਨਬਰਗ ਨਾਂ ਦੀ ਕੰਪਨੀ ਨੇ ਪੂਰੀ ਮੈਨੂਫੈਕਚਰਿੰਗ ਕਰਕੇ ਜੋ ਇਹਦੀ ਲਿਫਟ ਵਗੈਰਾ ਨੇ, ਜੋ ਲੈਡਰ ਨੇ, ਇਹ ਰੋਜ਼ਨਬਰਗ ਦੇ ਨੇ।
ਠੀਕ ਹੈ ਜੀ, ਵਾਹ ਜੀ ਵਾਹ।
ਉਹ ਜਰਮਨ ਕੰਪਨੀ ਹੈ ਜਿਸ ਨੇ ਇਹ ਇੰਸਟਾਲ ਕੀਤਾ ਆ। ਇਹ ਨਾਰਥ ਇੰਡੀਆ ਦੇ ਵਿੱਚ ਪਹਿਲੀ ਗੱਡੀ ਹੈ ਜੋ ਪੰਜਾਬ ਦੇ ਵਿੱਚ ਹੈ ਰੋਜ਼ਨਬਰਗ।
ਪੂਰੇ ਨਾਰਥ ਇੰਡੀਆ, ਪੂਰੇ ਪੰਜਾਬ ਦੀ ਪਹਿਲੀ ਗੱਡੀ ਹੈ।
ਹਾਂ, ਰੋਜ਼ਨਬਰਗ ਦੀ ਪਹਿਲੀ ਗੱਡੀ ਹੈ।
ਵਾਹ ਜੀ ਵਾਹ, ਵਾਹ ਜੀ ਵਾਹ। ਸਿੰਘ ਸਾਹਿਬ, ਇਹਦੀ ਕੀਮਤ ਕਿੰਨੀ ਕੁ ਹੋਊਗੀ?
ਤਕਰੀਬਨ ਤੇਰਾਂ ਕਰੋੜ ਦੇ ਕਰੀਬ ਇਹਦੀ ਕੀਮਤ ਹੈ।
ਤੇਰਾਂ ਕਰੋੜ ਰੁਪਏ ਦੀ ਕੀਮਤ। ਵਾਹ ਜੀ ਵਾਹ। ਸੋ ਦਰਸ਼ਕੋ ਦੇਖ ਸਕਦੇ ਹੋ, ਦਸ ਟਾਇਰੀ ਗੱਡੀ ਹੈ, ਤਿੰਨ ਸੌ ਪਚਾਸੀ ਪਚਵੰਜਾ ਸਾਢੇ ਬਾਈ ਟਾਇਰਾਂ ਦੇ ਨਾਲ। ਜੀ ਹਾਂ, ਦਸ ਟਾਇਰੀ ਗੱਡੀ, ਇੱਕ ਨਾਲ ਐਕਸਟਰਾ ਟਾਇਰ। ਤੇ ਹੋਰ ਤੇ ਮਿੰਦੇ ਭਾਜੀ, ਕਿਵੇਂ ਹੁਣ ਇਹਦੀ ਫੰਕਸ਼ਨ ਕਿਵੇਂ ਕਿਵੇਂ ਹੈ, ਇਸ ਟਾਈਮ ਕੀ ਹੋ ਰਿਹਾ ਇਹ?
ਇਹ ਤੁਹਾਨੂੰ ਸਿਰਫ ਇੱਕ ਆਪਰੇਸ਼ਨ ਕਰਕੇ ਦਿਖਾ ਰਹੇ ਕਿੱਦਾਂ ਇਹ ਤਿੰਨ ਸੌ ਸੱਠ ਡਿਗਰੀ 'ਚ ਘੁੰਮ ਸਕਦੀ ਹੈ, ਪੂਰਾ ਰਾਉਂਡ ਘੁੰਮ ਜਾਏਗੀ।
ਆਲ ਪੂਰਾ ਰਾਉਂਡ। ਵਾਹ ਜੀ ਵਾਹ, ਪੂਰਾ ਰਾਉਂਡ।
ਬਿਲਕੁਲ ਨੱਬੇ ਡਿਗਰੀ ਦੇ ਉੱਤੇ ਇਹਦਾ ਚਲੇ ਜਾਂਦਾ ਹੈ ਬੂਮ, ਤਾਂ ਇਹਨੂੰ ਟਰੈਵਲ ਕਰ ਸਕਦੇ ਆ। ਇਹਦੇ ਉੱਤੇ ਅੱਗੇ ਬੰਦਿਆਂ ਦੇ ਖੜ੍ਹਨ ਲਈ ਕੇਜ ਵੀ ਹੈ, ਜਿਹਦੇ ਵਿੱਚ ਤੁਹਾਡੇ ਚਾਰ ਬੰਦੇ ਆਰਾਮ ਨਾਲ ਆ ਸਕਦੇ।
ਵਾਹ ਜੀ ਵਾਹ,
ਇਹਦੇ ਨਾਲ ਇਹਦੀ ਸੈਟਿੰਗ ਅਲੱਗ ਹੈ। ਜੇ ਮੰਨ ਲਓ ਕੋਈ ਪੇਸ਼ੈਂਟ ਨੂੰ ਲਾਉਣਾ ਆ ਉੱਤੋਂ, ਤਾਂ ਉਹਦੀ ਸੈਟਿੰਗ ਇਹਦੇ ਕੈਬਿਨ ਦੇ ਅੰਦਰ ਆ, ਜੋ ਇਹਨੂੰ ਅੱਗੇ ਲਾ ਕੇ ਅਸੀਂ ਉਹਨੂੰ ਸਟ੍ਰੈਚਰ ਤੇ ਬੰਨ੍ਹ ਕੇ ਵੀ ਥੱਲੇ ਲਿਆ ਸਕਦੇ ਆ।
ਕੀ ਬਾਤ ਕਰਦਾ। ਸੋ ਥੋੜਾ ਜਿਹਾ ਆਈਡੀਆ ਸਭ ਸੁਣਾਣਾ, ਗੇੜਾ ਲਵਾਓ, ਰਾਉਂਡ ਲਵਾਓ, ਤੇ ਚ ਹੈ ਕੀ ਕੀ ਆ? ਆਹ ਡੀਜ਼ਲ ਟੈਂਕ ਆ ਗਿਆ ਜੀ।
ਮੇਨ ਸਾਰੇ ਡੀਜ਼ਲ ਟੈਂਕ ਆ ਗਿਆ, ਇਹ ਜੈਕਸ ਆ ਗਏ, ਚਾਰ ਜੈਕ ਦੇ ਉੱਤੇ ਗੱਡੀ ਮਾਊਂਟ ਹੁੰਦੀ ਹੈ ਕਿ ਟਾਇਰ ਉੱਤੇ ਆ ਜਾਣ।
ਠੀਕ ਹੈ, ਠੀਕ ਹੈ।
ਤੇ ਇਹਦੇ ਵਿੱਚ ਆਟੋ ਸੈਂਸਿੰਗ ਵੀ ਹੈ।
ਉਹ ਕਿਵੇਂ ਕੰਮ ਕਰਦੀ ਹੈ ਜੀ?
ਜੇ ਮੰਨ ਲਓ ਆਟੋਮੈਟਿਕ ਆਟੋ ਸੈਂਸਿੰਗ ਦੇ ਉੱਤੇ ਆ, ਜੇ ਮੰਨ ਲਓ ਗੱਡੀ ਕਿਤੇ ਕੋਈ ਜਗ੍ਹਾ ਦੱਬ ਵੀ ਜਾਂਦੀ ਹੈ, ਤਾਂ ਇਹਦੇ ਵਿੱਚ ਤੁਸੀਂ ਜੈਕ ਦੇਖੋਗੇ ਉੱਤੇ ਆ, ਉਹਨਾਂ ਨੇ ਆਪਣੇ ਆਪ ਸੈਂਸ ਕਰ ਲੈਣੀ, ਗੱਡੀ ਡਿੱਗੂਗੀ ਨਹੀਂ, ਪਲਟੂਗੀ ਨਹੀਂ।
ਹੂੰ, ਵਾਹ ਜੀ ਵਾਹ। ਸੋ ਠੀਕ ਹੈ ਭਾਈ, ਆਹ ਬੜੀ ਪਿਆਰੀ, ਆਹ ਦੇਖੋ, ਵਾਹ ਜੀ ਵਾਹ। ਸੋ ਦਰਸ਼ਕੋ ਦੇਖ ਸਕਦੇ ਹੋ,
ਹਾਂਜੀ, ਇਹ ਅੱਗੇ ਇੱਕ ਸੌ ਸੱਤਰ ਫੁੱਟ ਤੱਕ ਚੱਲ ਜਾਊਗੀ, ਇੱਕ ਸੌ ਸੱਤਰ ਪਝੱਤਰ, ਹਾਂਜੀ, ਚੁਰੰਜਾ ਮੀਟਰ ਇਹ ਉੱਥੇ ਤੱਕ ਚਲੇ ਜਾਏਗੀ।
ਇੱਕ ਸੌ ਸੱਤਰ ਫੁੱਟ। ਵਾਹ ਜੀ ਵਾਹ, ਵਾਹ ਜੀ। ਸੋ ਬੜੀ ਪਿਆਰੀ ਚੀਜ਼। ਹੋਰ ਭਾਈ ਅੱਗੇ ਮਾੜਾ ਮਾੜਾ ਦੱਸੋ ਜੀ, ਹੋਰ ਕਿਵੇਂ ਕਿਵੇਂ ਹੈ?
ਇਹਦਾ ਮੇਨ ਇਹਨੂੰ ਆਪਰੇਟ ਕਰਨ ਲਈ ਇੱਕ ਤਾਂ ਇੱਥੋਂ ਵੀ ਆਪਰੇਟ ਕਰ ਸਕਦੇ ਆ ਬੰਦਾ ਪੂਰੀ, ਐਦਾਂ ਦਾ ਸੇਮ ਸਿਸਟਮ ਕੈਰੇਜ ਵਿੱਚ ਵੀ ਹੈ, ਉੱਥੋਂ ਵੀ ਆਪਰੇਟ ਕਰ ਸਕਦੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਉਹਦੇ ਉੱਤੇ ਇੱਕ ਮੋਨੀਟਰ ਲੱਗ ਜਾਂਦਾ, ਜੋ ਇੱਕ ਪਾਈਪ ਲਾ ਕੇ ਵੱਡੀ ਗੱਡੀ ਨਾਲ ਪਾਣੀ ਦੀ ਸਪਲਾਈ ਦੇ ਕੇ ਉੱਤੇ ਅੱਗ ਵੀ ਬੁਝਾ ਸਕਦੇ ਸੀ।
ਹਾਂਜੀ, ਵਾਹ ਜੀ ਵਾਹ, ਠੀਕ ਹੈ। ਤੇ ਇਹਦੇ ਵਾਸਤੇ ਭਾਜੀ ਕੋਈ ਸਪੈਸ਼ਲ ਟ੍ਰੇਨਿੰਗ ਹੋਈ ਹੈ ਕਿ ਬੁਕਲੇਟ ਤੋਂ ਪੜ੍ਹ ਕੇ ਤੁਹਾਡੇ ਮੁਲਾਜ਼ਮ ਆਪ ਕਰ ਰਹੇ ਆ?
ਹਾਂਜੀ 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 ਸਰ, ਟ੍ਰੇਨਿੰਗ ਹੋਈ ਹੈ ਇਹਦਾ, ਜੋ ਇੱਕ ਟ੍ਰੇਨ ਮਾਸਟਰ ਟ੍ਰੇਨਰ ਜਰਮਨੀ ਤੋਂ ਵੀ ਆਏ ਸੀਗੇ, ਜੋ ਸਾਨੂੰ ਇੱਥੇ ਦਸ ਤੋਂ ਪੰਦਰਾਂ ਦਿਨ ਦੀ ਟ੍ਰੇਨਿੰਗ ਦੇ ਕੇ ਗਏ ਨੇ।
ਠੀਕ ਹੈ, ਠੀਕ ਹੈ ਜੀ,
ਉਹਦੇ ਬਾਅਦ ਇਹ ਟੀਮ ਵੀ ਇਹਨਾਂ ਦੀ ਆਉਂਦੀ ਰਹਿੰਦੀ ਹੈ, ਜੋ ਸਾਨੂੰ ਦੱਸਦੀ ਰਹਿੰਦੀ ਹੈ ਜੋ ਸਾਨੂੰ ਮੁਸ਼ਕਲਾਂ ਆਉਂਦੀਆਂ ਨੇ ਉਸ ਬਾਰੇ।
ਠੀਕ ਹੈ ਜੀ।
ਇਹ ਇਹ ਕੰਟਰੋਲ ਸਾਰਾ ਤੁਹਾਡਾ ਜੈਕ ਖੋਲ੍ਹਣ ਦਾ, ਤੁਸੀਂ ਦੇਖੋਗੇ ਸਾਰਾ ਕੁਝ ਸਕਰੀਨ ਬਣੀ ਹੈ, ਗ੍ਰੀਨ ਆ ਰਿਹਾ।
ਤੇ ਇਹ ਕੰਟਰੋਲਸ ਵਗੈਰਾ ਕੀ ਹੈ ਭਾਜੀ ਸਾਰਾ? ਹੂੰ, ਠੀਕ ਹੈ ਜੀ।
ਜੇ ਇਹਦੇ ਵਿੱਚ ਰੈੱਡ ਆ ਜਾਊਗਾ, ਇਹਦਾ ਮਤਲਬ ਇਹਨੇ ਜੈਕ ਹੀ ਨਹੀਂ ਖੋਲ੍ਹਣੇ ਜਦ ਤੱਕ ਗ੍ਰੀਨ ਨਹੀਂ ਹੋਊਗਾ।
ਅੱਛਾ,
ਇਹ ਸਾਰਾ ਕੇਜ ਖੋਲ੍ਹਣ ਦਾ, ਜੇ ਕੋਈ ਦਿੱਕਤ ਹੋ ਜਾਏ ਤਾਂ ਇਹਨੂੰ ਐਮਰਜੈਂਸੀ ਸਟਾਪ ਵੀ ਕਰ ਸਕਦੇ ਆ।
ਠੀਕ ਹੈ ਜੀ।
ਇਹਦੇ ਨਾਲ ਇੱਕ ਤਾਂ ਇਹ ਚੱਲਦੀ ਪਈ ਇਸ ਟਾਈਮ,
ਹੂੰ,
ਹਾਈਡ੍ਰੋਲਿਕ ਮੋਡ ਤੇ, ਜਿੱਦਾਂ ਇੱਕ ਵਾਰ ਗੱਡੀ ਸਟਾਰਟ ਹੁੰਦੀ ਆ, ਉਹਦੇ ਇੰਜਨ ਦੀ ਪਾਵਰ ਪੀਟੀਓ ਦੇ ਨਾਲ ਉਸ ਪਾਵਰ ਨੂੰ ਜਨਰੇਟ ਕਰਕੇ ਚੱਲਦੇ।
ਠੀਕ ਹੈ ਜੀ। ਹੂੰ
ਮੰਨ ਲਓ ਉਹ ਵੀ ਸ਼ਟ ਹੋ ਜਾਂਦਾ ਤਾਂ ਵੀ ਅਸੀਂ ਗੱਡੀ ਨੂੰ ਵਰਕ ਕਰਨਾ ਹੈ।
ਹੂੰ ਠੀਕ ਹੈ,
ਤਾਂ ਆ ਇਹਦਾ ਇੱਕ ਜਨਰੇਟਰ ਦਿੱਤਾ ਹੋਇਆ, ਇਹ ਜਨਰੇਟਰ ਹੈ, ਇਹ ਬੈਕਅਪ।
ਠੀਕ ਹੈ। ਇਹ ਬੈਕਅਪ ਕਹਿੰਦੇ ਨੇ ਆਪਾਂ ਜਿਹਨੂੰ। ਠੀਕ ਹੈ ਜੀ,
ਇਸ ਦੇ ਥਰੂ ਵੀ ਜੇ ਗੱਡੀ ਦਾ ਇੰਜਨ 'ਚ ਦਿੱਕਤ ਆ ਜਾਂਦੀ ਹੈ ਤਾਂ ਇਸ ਦੇ ਥਰੂ ਵੀ ਇਸ ਗੱਡੀ ਨੂੰ ਆਪਰੇਟ ਕਰ ਸਕਦੇ ਆ।
ਕੀ ਬਾਤ ਹੈ ਜੀ, ਕੀ ਬਾਤ ਹੈ। ਠੀਕ ਹੈ, ਬਿਲਕੁਲ ਠੀਕ ਹੈ ਜੀ।
ਇਹ ਇਹ ਇਸ ਨੂੰ ਆਪਰੇਟ ਕਰੇਗੀ।
ਔਰ ਰੋਜ਼ਨ ਬਿਊਰ ਆਹ ਬ੍ਰਾਂਡ ਲਿਖਿਆ ਹੋਇਆ ਜੀ।
ਹਾਂ, ਰੋਜ਼ਨਬਰਗ ਇਹ ਬ੍ਰਾਂਡ ਲਿਖਿਆ ਹੋਇਆ।
ਹਾਂ ਹਾਂ, ਜਿਹਨੇ ਸਾਰਾ ਤਿਆਰ ਕੀਤਾ ਹੋਇਆ ਜੀ।
ਤੇ ਤੀਜਾ, ਜੇ ਇਹਨੂੰ ਟਿਲਟ ਕਰਨਾ ਨਹੀਂ ਹੋ ਰਹੀ, ਕੋਈ ਮੰਨ ਲਓ ਆਟੋਮੈਟਿਕ ਸੈਂਸਰ ਹੈ, ਕਦੇ ਮੈਨੂਅਲ ਵੀ ਇਹਦੇ ਵਿੱਚ ਸੁੱਚਸ ਦਿੱਤੇ ਹੋਏ ਨੇ, ਮੈਨੂਅਲੀ ਵੀ ਇਸ ਨੂੰ ਅਸੀਂ ਘੁਮਾ ਸਕਦੇ ਹਾਂ।
ਠੀਕ ਹੈ ਜੀ, ਠੀਕ ਹੈ। ਤੇ ਇਹਨੂੰ ਟੋਟਲ ਚਲਾਉਣ ਵਾਸਤੇ ਮਹਿੰਦਰ ਭਾਜੀ ਕਿੰਨੇ ਕੁ ਬੰਦੇ ਲੋੜ ਪੈਂਦੀ ਹੈ?
ਉਹ ਮੁੰਡੇ ਟ੍ਰੇਨ ਨੇ। ਸਰ, ਇਹਦੇ ਲਈ ਤਾਂ ਇੱਕ ਡਰਾਈਵਰ ਦੇ ਨਾਲ ਦੋ ਬੰਦੇ ਹੀ ਹੁੰਦੇ ਨੇ ਗੱਡੀ ਦੇ ਵਿੱਚ, ਜੋ ਨਾਰਮਲੀ ਜੋ ਡਰਾਈਵਰ ਆ, ਆਪਰੇਟਰਸ ਨੇ ਤੇ ਜੋ ਲਿਜਾਣ ਨੂੰ ਬਾ ਉਹ ਉਹੀ ਹੈ, ਦੋ ਤੋਂ ਤਿੰਨ ਬੰਦੇ ਦਾ ਇੱਕ ਕਰੂ ਦੀ ਸਿਟਿੰਗ ਹੁੰਦੀ ਇਸ ਗੱਡੀ ਦੇ ਵਿੱਚ, ਇਸ ਤੋਂ ਜ਼ਿਆਦਾ ਨਹੀਂ ਹੁੰਦੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਠੀਕ ਹੈ, ਠੀਕ
ਬਟ ਇਹਦੇ ਨਾਲ ਅਸੀਂ ਇੱਕ ਛੋਟੀ ਗੱਡੀ ਜ਼ਰੂਰ ਭੇਜਦੇ ਆ ਕਿ ਅੱਗੇ ਉਹ ਰੋਡ ਰੂਡ ਕਲੀਨ ਕਰਾ ਲੇ, ਕਿਉਂਕਿ ਇਹਦੀ ਹਾਈਟ ਵੀ ਜ਼ਿਆਦਾ, ਤੁਹਾਨੂੰ ਪਤਾ Ludhiana ਸ਼ਹਿਰਾਂ ਦੇ ਵਿੱਚ ਨਾ ਤਾਰਾਂ ਬਹੁਤ ਲੋਕਾਂ ਨੇ ਨੀਵੀਆਂ ਬੰਨੀਆਂ ਹੁੰਦੀਆਂ, ਤਾਂ ਇਹਨੂੰ ਉੱਥੇ ਕੁ ਦੇਖ ਕੇ ਕੱਢਣਾ ਪੈਂਦਾ।
ਠੀਕ ਹੈ ਜੀ, ਠੀਕ ਹੈ, ਬਿਲਕੁਲ ਠੀਕ ਹੈ। ਵਾਹ ਜੀ ਵਾਹ, ਵਾਹ ਜੀ ਵਾਹ। ਸੋ ਇਹਦਾ ਮਤਲਬ ਹੁਣ ਸਰਕਾਰ ਐਨੀ ਕੁ ਹੁਣ ਸੰਜੀਦਗਾ ਹੋ ਗਈ ਹੈ ਕਿ ਬਿਲਕੁਲ ਵੀ ਇੱਕ ਵੀ ਹੁਣ ਜਾਨ ਜਾਨ ਨਹੀਂ ਦੇਣੀ ਹੈ।
ਨਹੀਂ ਨਹੀਂ ਨਹੀਂ, ਹੋਰ ਜੋ ਸਾਡੇ ਸਰਕਾਰ ਆ, ਸਾਡੇ ਮਾਨਯੋਗ ਸੀ ਐਮ ਸਾਹਿਬ ਇਹ ਤੇ ਸਾਡੇ ਮਾਨਯੋਗ ਡਾਇਰੈਕਟਰ ਸਾਹਿਬ ਵੀ, ਇਹ ਹੋਰ ਵੀ ਜਿੰਨਾ ਕੁ ਸਾਨੂੰ ਪਤਾ, ਹੋਰ ਆਉਣ ਵਾਲੇ ਸਮੇਂ 'ਚ ਤਿੰਨ ਤੋਂ ਚਾਰ ਗੱਡੀਆਂ ਹੋਰ ਪੰਜਾਬ 'ਚ ਆ ਰਹੀਆਂ ਨੇ।
ਮਤਲਬ ਕਿ ਹੂੰ ਕੀ ਬਾਤ ਹੈ, ਕੀ ਬਾਤ। ਥੋੜ੍ਹਾ ਜਿਹਾ ਖੋਲ ਕੇ ਦਿਖਾ ਦਿਓ ਇੱਕ ਵਾਰ ਜੀ, ਮਾੜਾ ਕਹਿ ਦਿਓ।
ਇਹ ਖੁਲਵਾਇਓ।
ਸੋ ਆ ਦੇਖ ਸਕਦੇ ਹੋ ਜੀ ਕਿ ਵਾਕਈ ਤੇਰਾਂ ਕਰੋੜ ਰੁਪਈਆ ਇਹ ਵਿਅਰਥ ਨਹੀਂ ਹੋਇਆ, ਵਰਥ ਹੋਇਆ। ਸੋ ਤੁਹਾਨੂੰ ਅੰਦਰੋਂ ਦਿਖਾਉਂਦੇ ਆ ਕਿ ਇਹਦਾ ਸਪੀਡੋਮੀਟਰ, ਟੈਕੋਮੀਟਰ ਜਾਂ ਅੰਦਰੋਂ ਇਹਦੇ ਜਿਹੜਾ ਇੰਟੀਰੀਅਰ ਹੈ ਉਹ ਗੱਡੀ ਦਾ ਕਿਹੋ ਜਿਹਾ ਹੈ। ਸੋ ਆਹ ਦੇਖ ਸਕਦੇ ਹੋ ਭਾਜੀ, ਇਹ ਸਾਰਾ ਕੀ ਹੈ ਜੀ ਇਹ ਸਾਰਾ ਸਿਸਟਮ?
ਇਹ ਜੋ ਮੈਂ ਤੁਹਾਨੂੰ ਦੱਸਿਆ ਸੀ ਨਾ, ਕਦੇ ਕਿਸੇ ਇੰਜਰਡ ਪਰਸਨ ਨੂੰ ਲਾਉਣਾ ਆ ਜੋ ਚੱਲ ਨਹੀਂ ਸਕਦਾ, ਤਾਂ ਇਹ ਜੋ ਸੈਟਿੰਗ ਹੈ ਨਿਕਲ ਕੇ ਇਹਦੇ ਕੇਜ ਦੇ ਅੱਗੇ ਸੈਟਲਡ ਹੋ ਜਾਂਦੀ।
ਹੂੰ ਹੂੰ ਠੀਕ ਹੈ, ਠੀਕ ਹੈ।
ਤਾਂ ਇਹ ਸਟ੍ਰੈਚਰ ਹੋ ਗਿਆ, ਇਹ ਸਟ੍ਰੈਚਰ ਇਹਨਾਂ ਬਣ ਜਾਂਦਾ, ਬੈਲਟ ਹੈਗੀ ਹੈ, ਬੰਦੇ ਨੂੰ ਉੱਤੇ ਆਪਣਾ ਲਟਾ ਕੇ ਆਰਾਮ ਨਾਲ ਥੱਲੇ ਲਾ ਸਕਦੇ ਆ।
ਮਤਲਬ ਜਿਹੜੀ ਵੀ ਕੋਈ ਲੋੜ ਪੈ ਸਕਦੀ ਹੈ, ਇੱਕ ਇੱਕ ਲੋੜ ਇਹ ਐਡੀ ਵੱਡੀ ਮਸ਼ੀਨ ਪੂਰਾ ਕਰ ਰਹੀ ਹੈ।
ਹਰ ਚੀਜ਼ ਦੀ ਪੂਰੀ ਇਹਦੇ ਪਾਈਪਸ ਹੈਗੇ ਇਹਦੇ ਵਿੱਚ, ਜਿੰਨੇ ਵੀ ਸਾਰੇ ਸਿਸਟਮ ਆ, ਸਾਰੀ ਚੀਜ਼ਾਂ, ਰੋਪ ਵਗੈਰਾ ਵੀ ਹੈਗੇ, ਕਿਤੇ ਬੰਨਣੀ ਪੈਂਦੀ ਤਾਂ ਉਹਦੇ ਲਈ ਵੀ
ਠੀਕ ਹੈ ਜੀ। ਤੇ ਆਹ ਰੋਪਸ ਵਗੈਰਾ, ਰੱਸੀਆਂ ਵਗੈਰਾ ਦੇ ਰੱਸੇ। ਠੀਕ ਹੈ ਜੀ, ਠੀਕ ਹੈ। ਇਹ ਸਾਰੀ ਅਸੈਸਰੀਜ਼ ਭਾਜੀ ਨਾਲ ਹੀ ਆਈਆਂ ਨੇ ਕੰਪਨੀ ਵੱਲੋਂ?
ਨਾਲ ਸਭ ਕੁਝ ਨਾਲ ਹੈ ਇਹਦੇ, ਸਾਰੀ ਬਾਹਰੋਂ ਆਈ ਹੈ।
ਸਾਰੀ ਅਸੈਸਰੀ ਬਾਹਰੋਂ ਆਈ ਹੈ। ਠੀਕ ਹੈ ਜੀ, ਠੀਕ ਹੈ। ਤੇ ਸਿੰਘ ਸਾਹਿਬ, ਇਹਦੇ ਆਪਾਂ ਕਿੰਨੀ ਕੁ ਸਾਲ ਲਾਈਫ ਗਿਣ ਸਕਦੇ ਹਾਂ?
ਤਾਂ
ਜਿਵੇਂ ਆਮ ਗੱਡੀਆਂ ਦੀ ਪੰਦਰਾਂ ਸਾਲ ਲਾਈਫ ਹੁੰਦੀ ਹੈ, ਇਹ ਗੱਡੀ ਲਾਈਫ ਕਿੰਨੀ ਕੁ ਹੋਊਗੀ?
ਸਰ, ਲਾਈਫ ਤਾਂ ਉਨੀ ਕੁ ਰਹਿਣੀ ਹੈ, ਚੈਸੀ ਦੀ ਲਾਈਫ ਹੁੰਦੀ, ਮਸ਼ੀਨਰੀ ਦੀ ਤਾਂ ਕੋਈ ਲਾਈਫ ਨਹੀਂ ਹੁੰਦੀ।
ਹੂੰ ਠੀਕ ਹੈ। ਇਹ ਤਾਂ ਮੇਨਟੇਨ ਰੱਖੋ, ਸਰਵਿਸ ਹੁੰਦੀ ਰਹੇ, ਆਇਲਿੰਗ ਹੁੰਦੀ ਰਹੇ।
ਮੇਨਟੇਨੈਂਸ ਮੇਨਟੇਨੈਂਸ ਵੀ ਇਹਦੀ ਹੁਣ ਸਾਡੀ ਜੋ ਮੇਨਟੇਨੈਂਸ ਵੀ ਹੈ ਉਹ ਵੀ ਅਸੀਂ ਦੇਤੀ ਆ। ਥੋੜ੍ਹੇ ਦਿਨ 'ਚ ਇਸ ਕੰਪਨੀ ਦੇ ਦੋ ਬੰਦੇ ਵੀ ਇੱਥੇ ਰਹਿਣਗੇ, ਉਹ ਕਮਿਸ਼ਨਰ ਸਾਹਿਬ ਨੇ ਉਹ ਵੀ ਅਲਾਊਡ ਕਰਤੀ, ਸਾਡੇ ਡਾਇਰੈਕਟਰ ਸਾਹਿਬ ਨੇ, ਇਹਦੇ ਬੰਦੇ ਵੀ ਰਹੂਗੇ।
ਵਾਹ ਜੀ, ਠੀਕ ਹੈ ਜੀ, ਠੀਕ ਹੈ, ਹੂੰ
ਆਟੋਮੈਟਿਕ ਗੱਡੀ ਹੈ, ਆਟੋਮੈਟਿਕ ਗੇਅਰ ਆ, ਮੈਨੂਅਲ ਗੇਅਰ ਸਿਸਟਮ ਹੈ ਨਹੀਂ।
ਠੀਕ ਹੈ ਜੀ,
ਤੁਸੀਂ ਸੀਟ ਦਾ ਸਸਪੈਂਸ਼ਨ ਵੀ ਦੇਖੋਗੇ, ਥੱਲੇ ਕਰਨੀ ਉੱਤੇ ਕਰਨੀ, ਸਭ ਕੁਝ ਬਟਨ ਹੈ, ਕੋਈ ਮੈਨੂਅਲ ਸਿਸਟਮ ਨਹੀਂ।
ਠੀਕ ਹੈ, ਠੀਕ ਹੈ।
ਲੋ ਹਾਈ ਇੰਕਲਾਈਨ ਸਾਰਾ ਕੁਝ ਹੈ।
ਲੋ ਹਾਈ ਸਭ ਕੁਝ ਹੈ ਜੀ।
ਠੀਕ ਹੈ ਜੀ, ਠੀਕ ਹੈ,
ਕਿ ਇੱਧਰ ਇੱਕ ਸਿਟਿੰਗ ਆ, ਦੂਜੀ ਸਾਈਡ ਸਿਟਿੰਗ ਹੈ।
ਠੀਕ ਹੈ ਜੀ।
ਬਿਲਕੁਲ ਸਾਰੀ ਚੀਜ਼ਾਂ ਸਾਰੀ ਚੀਜ਼ਾਂ ਦੇ ਲਿਖਿਆ ਹੋਇਆ।
ਥੋੜਾ ਦਿਖਾਓ ਬੜਾ ਬੈਕ। ਠੀਕ ਹੈ ਜੀ। ਇਹ ਭਾਜੀ ਸਾਰਾ ਕਾਹਦੇ ਵਾਸਤੇ ਹੁੰਦਾ ਜੀ ਇਹ?
ਇਹ ਅਲੱਗ-ਅਲੱਗ ਚੀਜ਼ਾਂ ਦੇ ਕਨੈਕਸ਼ਨ ਜਿੱਦਾਂ ਜਿੱਦਾਂ ਆ, ਕਿਹੜੇ ਕੈਰੇਜ ਆ, ਸਾਰੀ ਚੀਜ਼ਾਂ ਦੀ ਡਿਟੇਲ ਦਿੱਤੀ ਹੋਈ ਹੈ।
ਠੀਕ ਹੈ ਜੀ, ਠੀਕ। ਸੋ ਦਰਸ਼ਕੋ,
ਸੇਫਟੀ ਫੀਚਰ ਇੰਨਾ ਕਾ ਗੱਡੀ ਦੇ ਵਿੱਚ ਤੇ ਤੁਸੀਂ ਕਹੋਗੇ ਕਿ ਸਭ ਕੁਝ, ਕਿ ਬੈਟਰੀ ਦਾ ਕਨੈਕਸ਼ਨ ਆਫ ਕਰਕੇ ਰੱਖਣਾ, ਬੈਟਰੀ ਡਿਸਚਾਰਜ ਨਾ, ਬੈਟਰੀ ਨੂੰ ਬੰਦ ਕਰ ਦਿਓ ਕਿ ਗੱਡੀ 'ਚ ਕੋਈ ਦਿੱਕਤ ਨਾ ਆਵੇ।
ਵਾਹ ਜੀ, ਠੀਕ ਹੈ, ਠੀਕ ਹੈ। ਸੋ ਮਤਲਬ ਕਹਿ ਸਕਦੇ ਕਿ ਬੜਾ ਵੱਡਾ JUGGERNAUT, ਜਿਹਨੂੰ ਆਪਾਂ JUGGERNAUT ਕਹਿੰਦੇ ਆ, ਕਿ ਇੱਕ ਐਡਾ ਵਿਸ਼ਾਲ ਕਾਇਆ, ਇਹ ਇੱਕ ਤੋਹਫਾ ਜੋ ਪੰਜਾਬ ਫ਼ਾਇਰ ਸਰਵਿਸ ਨੂੰ ਮਿਲਿਆ ਹੋਇਆ ਹੈ। ਤੇ ਸਾਨੂੰ ਬਕਾਇਦਾ ਜਿਵੇਂ ਐਡੀਸ਼ਨਲ ਡਿਵੀਜ਼ਨਲ ਫਾਇਰ ਅਫਸਰ ਜੀ ਨੇ ਦੱਸਿਆ, ਮਨਿੰਦਰ ਭਾਈ ਨੇ, ਕਿ ਕਿਵੇਂ ਇਹ ਚੀਜ਼ ਇੰਨਾ ਸੋਹਣਾ ਵਰਕ ਕਰੂਗੀ ਕਿ ਇਹਦੇ ਵਿੱਚ ਇੱਕ ਇੱਕ ਫੀਚਰ, ਇੱਕ ਇੱਕ ਅਮੈਨਿਟੀ, ਇੱਕ ਇੱਕ ਜਨਰੇਟਰ, ਬੈਕਅਪ ਪਲਾਨਸ, ਵੱਡੇ ਵੱਡੇ ਜੋ ਟਾਇਰ ਨੇ ਉਹ ਦੇਖ ਸਕਦੇ ਹੋ, ਨਾਲ ਦੇ ਲਿਫਟਿੰਗ ਦੇਖ ਸਕਦੇ ਹੋ ਤੇ ਜੈਕ ਵਗੈਰਾ, ਤੇ ਅੱਗੇ ਇਹ ਕਿੱਦਾਂ ਕਿੰਨਾ ਦੂਰ ਤੱਕ ਇਹ ਜਾ ਸਕਦਾ ਹੈ, ਕਿਵੇਂ ਸ਼ਹਿਰ ਦੇ ਵਿੱਚ ਜਾ ਕੇ ਉੱਚੀਆਂ ਹਾਈ ਰਾਈਜ਼ ਬਿਲਡਿੰਗ, ਨਾਲ ਦੇ ਨਾਲ ਇੱਕ ਐਕਸਟਰਾ ਟਾਇਰ ਸਟੱਪਣੀ ਉਹ ਵੀ ਦੇਖ ਸਕਦੇ ਹੋ। ਸੋ ਨਾਲ ਦੇ ਨਾਲ ਆ ਤਿੰਨ ਸੌ ਸੱਠ ਡਿਗਰੀ, ਜੀ ਹਾਂ, ਕਿਸੇ ਵੀ ਦਿਸ਼ਾ ਦੇ ਵਿੱਚ ਇਹ ਪੂਰਾ ਗੋਲਾਕਾਰ ਹੋ ਕੇ ਤਿੰਨ ਸੌ ਸੱਠ ਰਾਊਂਡ ਦਾ ਸਰਕਲ ਘੁੰਮ ਸਕਦਾ ਹੈ। ਤੇ ਕਿਤੇ ਨਾ ਕਿਤੇ ਬੜਾ ਹੀ ਪਿਆਰਾ ਤੋਹਫਾ ਹੈ ਪੰਜਾਬ ਫ਼ਾਇਰ ਸਰਵਿਸ ਦਾ, ਜਿਹਦੇ ਨਾਲ ਹੁਣ ਇਉਂ ਪ੍ਰਤੀਤ ਹੁੰਦਾ ਹੈ ਕਿ ਵਾਕਈ ਸਰਕਾਰ, ਵਾਕਈ ਜੋ ਪੰਜਾਬ ਫ਼ਾਇਰ ਸਰਵਿਸ ਡਿਪਾਰਟਮੈਂਟ ਹੈ, ਇਹ ਹੁਣ ਸੰਜੀਦਾ ਹੈ, ਕਿਉਂਕਿ ਇਹ ਹੁਣ ਚਾਹੁੰਦੇ ਨੇ ਕਿ ਜੇਕਰ ਕਿਤੇ ਕੋਈ ਅੱਗ ਜਿਹੜੀ ਹੁੰਦੀ, ਅੱਗ ਲੱਗਦੀ ਹੈ, ਤਾਂ ਲੁਧਿਆਣੇ ਦੀ ਖਾਸਰ ਗੱਲ ਕਰੀਏ, ਪੰਜਾਬ ਦੀ ਇਹ ਪਹਿਲੀ ਨਾਰਥ ਇੰਡੀਆ ਵਿੱਚੋਂ ਆਈ ਹੋਈ ਇਹ ਉਹ ਵੱਡਾ JUGGERNAUT ਹੈ, ਇਹ ਉਹ ਮਸ਼ੀਨ ਹੈ ਜਿਹੜੀ ਕਿਸੇ ਵੀ ਤਰ੍ਹਾਂ ਦੇ ਹੁਣ ਕੋਈ ਅੱਗਜਣੀ ਹੁੰਦੀ ਹੈ ਤਾਂ ਹਰ ਜਗ੍ਹਾ ਤੇ ਪਹੁੰਚ ਕੇ ਕਿੰਨੀ ਵੀ ਉਚਾਈ ਕਿਉਂ ਨਾ ਹੋਵੇ, ਉੱਥੇ ਜਾ ਕੇ ਕੀਮਤੀਆਂ ਜ਼ਿੰਦਗੀਆਂ, ਕੀਮਤੀਆਂ ਜਾਨਾਂ ਬਚਾ ਸਕਦੀ ਹੈ। ਕੈਮਰਾਮੈਨ ਅਮਿਤ ਕੁਮਾਰ ਪਾਠਕ ਦੇ ਨਾਲ Navpreet Singh Bedi, Ludhiana live news.